ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸੰਗਤਾਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨੀਲਾ ਤਾਰਾ ਸਾਹਿਬ, ਜੋ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਹੈ। ਨਵੇਂ ਦਰਬਾਰ ਬਣ ਰਹੇ ਹਨ। ਇਹ ਗੁਰਦੁਆਰਾ ਪਿੰਡ ਕਰਮੀਤੀ ਲੱਲੇ, ਨੇੜੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਦੇ ਵਿੱਚ ਸਥਾਪਿਤ ਹੈ ਜੀ, ਜੋ ਇਸ ਵਕਤ ਨਵੇਂ ਦਰਬਾਰ ਸਾਹਿਬ ਦੀਆਂ ਨਵੀਆਂ ਇਮਾਰਤਾਂ ਬਣ ਰਹੀਆਂ ਹਨ। ਦੋ ਨਿਸ਼ਾਨ ਸਾਹਿਬ ਝੂਲ ਰਹੇ ਹਨ। ਆਪ ਦਰਸ਼ਨ ਕਰ ਰਹੇ ਹੋ। ਦੂਰ ਤੱਕ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਰੋਡ ਤੇ ਇਹ ਗੁਰਦੁਆਰਾ ਸਥਾਪਿਤ ਹੋਇਆ ਹੈ ਜੀ। ਆਪ ਦਰਸ਼ਨ ਕਰ ਰਹੇ ਹੋ। ਇਸ ਪਾਸੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਅਸਥਾਨ ਬਣਿਆ ਹੋਇਆ ਹੈ। ਆਪ ਦਰਸ਼ਨ ਕਰ ਰਹੇ ਹੋ ਸ਼ਹੀਦਾਂ ਦੇ ਸਥਾਨ ਗੁਰਦੁਆਰਾ ਨੀਲਾ ਤਾਰਾ ਸਾਹਿਬ, ਜਿਸ ਦੀ ਕਾਰ ਸੇਵਾ ਦੇ ਕਾਰਜ ਸਾਧ ਸੰਗਤ ਚੱਲ ਰਹੇ ਹਨ। ਸੇਵਾਦਾਰ ਉੱਪਰ ਗੁੰਬਦ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ। ਆਪ ਦਰਸ਼ਨ ਕਰ ਰਹੇ ਹੋ। ਇਸ ਵਾਸਤੇ ਆਪ ਸੰਗਤਾਂ ਨੂੰ ਭਾਈ ਬੇਨਤੀ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਹੋਈ ਸਾਧ ਸੰਗਤ, ਗੁਰਮੁਖ ਪਿਆਰਿਓ, ਇਹ ਇਤਿਹਾਸਕ ਚੀਜ਼ ਬਣ ਰਹੀ ਹੈ। ਉੱਨੀ ਸੌ ਚੁਰਾਸੀ ਦਾ ਇੱਕ ਇਤਿਹਾਸ ਰਚਿਆ ਗਿਆ ਹੈ, ਇਤਿਹਾਸਕ ਚੀਜ਼ ਬਣ ਰਹੀ ਹੈ। ਬਹੁਤ ਹੀ ਸੋਹਣੀ ਜਿਹੜੀ ਇਮਾਰਤ ਨਵੇਂ ਦਰਬਾਰ ਸਾਹਿਬ ਬਣ ਰਹੇ ਹਨ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਭਾਈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਸੇਵਾ ਜਿਹੜੀ ਹੈ ਸਥਾਨਾਂ 'ਤੇ ਭੇਜਣ ਦੀ ਕਿਰਪਾਲਤਾ ਕਰੋ। ਸੇਵਾ ਆਪ ਆ ਕੇ ਦਰਸ਼ਨ ਵੀ ਕਰੋ, ਸੇਵਾ ਵੀ ਕਰੋ, ਹਾਜ਼ਰੀਆਂ ਲਵਾਓ, ਤੁਹਾਡੀ ਸੇਵਾ ਲੇਖੇ ਦੇ ਵਿੱਚ ਲੱਗ ਜਾਵੇ। ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਕਿਉਂਕਿ ਮਹਿੰਗਾਈ ਦਾ ਬਹੁਤ ਹੀ ਜ਼ਿਆਦਾ ਸਮਾਂ ਹੈ, ਪੈਸਾ ਬਹੁਤ ਲੱਗ ਰਿਹਾ ਹੈ। ਸਾਧ ਸੰਗਤ, ਪੈਸਾ ਲੱਗਣਾ ਬਹੁਤ ਹੈ, ਕਿਉਂਕਿ ਸਾਰੀ ਸੇਵਾ ਹਜੇ ਰਹਿੰਦੀ ਹੈ, ਸਾਰੀ ਤਿਆਰੀ ਹੋਣ ਵਾਲੀ ਹੈ। ਜੋੜੀਆਂ, ਫਰਸ਼ਾਂ, ਬਿਜਲੀ ਦਾ ਕੰਮ, ਟੀਪ ਪਲਸਤਰ, ਪੱਥਰ ਲੱਗਣਾ ਹੈ, ਇਹ ਸਾਰੀ ਸੇਵਾ ਰਹਿੰਦੀ ਹੈ ਸਾਧ ਸੰਗਤ। ਇਸ ਵਾਸਤੇ ਬੇਨਤੀ ਹੈ ਭਾਈ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਜਿਹੜੀ ਸੇਵਾ ਖੁੱਲੇ ਗੱਫੇ ਮਾਇਆ ਦੇ ਭੇਜ ਕੇ ਗੁਰੂ ਨਾਨਕ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਹੁਤ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।